ਇੱਕ ਜ਼ਰੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਦਈਏ, ਨੋਟ ਕਰ ਲਓ। ਰਾਮਸਰਾ ਰੇਲਵੇ ਫਾਟਕ ਹੈ ਜਿਹੜਾ, ਉਹ ਦੱਸਿਆ ਜਾ ਰਿਹਾ ਹੈ 23 ਤੇ 24 ਨਵੰਬਰ ਨੂੰ ਬੰਦ ਰਹੇਗਾ। ਨੋਟ ਕਰ ਲੈਣ, ਰਿਫਾਈਨਰੀ ਨੂੰ ਆਉਣ ਜਾਣ ਵਾਲੇ ਰਸਤੇ ਜਿਹੜੇ ਰਾਹਗੀਰ ਜਾਂਦੇ ਨੇ, ਇਹ ਜ਼ਰੂਰ ਇਹ ਨੋਟ ਕਰ ਲੈਣ ਗੱਲ ਕਿ ਰਾਮਾ ਮੰਡੀ ਜੋ ਰਾਮਸਰਾ ਰੇਲਵੇ ਫਾਟਕ ਹੈ, ਉਹ 23 ਤੇ 24 ਨਵੰਬਰ ਨੂੰ ਬੰਦ ਰਹੇਗਾ। ਇਹ ਜ਼ਰੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਰਾਮਾ ਮੰਡੀ ਅਧੀਨ ਆਉਂਦੇ ਰੇਲਵੇ ਫਾਟਕ ਹੈ ਜਿਹੜਾ ਰਾਮਸਰਾ, ਉਹ 23 ਤੇ 24 ਤਰੀਕ ਨੂੰ 6 ਵਜੇ ਤੋਂ ਸ਼ਾਮ 5 ਵਜੇ ਤੱਕ ਬੰਦ ਰਹੇਗਾ। ਇਹ ਜਾਣਕਾਰੀ ਪ੍ਰਵੀਨ ਕੁਮਾਰ ਐਸਐਸਪੀ ਬਠਿੰਡਾ ਨੇ ਦਿੱਤੀ ਹੈ ਕਿ ਉਹਨਾਂ ਰਾਮਸਰਾ ਫਾਟਕ ਤੋਂ ਲੰਘਣ ਵਾਲੇ ਵਾਹਨ ਚਾਲਕਾਂ ਨੂੰ ਵੀ ਬੇਨਤੀ ਕੀਤੀ ਹੈ ਕਿ ਉਹ ਜੋ ਰਾਮਸਰਾ ਫਾਟਕ ਤੋਂ ਲੰਘਦੇ ਨੇ, ਉਹ ਜੋ ਬਾਗੇ ਵਾਲਾ ਫਾਟਕ ਬਣਿਆ ਹੋਇਆ, ਉੱਥੋਂ ਦੀ ਆਵਾਜਾਈ ਕਰਨ। ਸੋ ਇਹ ਬਹੁਤ ਜ਼ਰੂਰੀ ਜਾਣਕਾਰੀ ਹੈ, ਅੱਗੇ ਜ਼ਰੂਰ ਸ਼ੇਅਰ ਕਰਿਓ ਇਸ ਨੂੰ ਕਿ ਰਾਮਸਰਾ ਜਿਹੜਾ ਫਾਟਕ ਹੈ ਰਾਮਾ ਮੰਡੀ, ਉਹ 23 ਤੇ 24 ਤਰੀਕ ਨੂੰ ਸਵੇਰ 6 ਵਜੇ ਤੋਂ ਸ਼ਾਮ 5 ਵਜੇ ਤੱਕ ਬੰਦ ਰਹੇਗਾ।